ਮੇਰੇ ਘਰ ਦਾ ਖਰਚਾ ਚੱਕੋ ਨਾ ਕਿ ਉਹਨੇ ਉਹਨਾਂ ਦੇ ਸਕੂਲ ਦੀਆਂ ਫੀਸਾਂ ਦਿਓ, ਰੋਟੀ ਪਾਣੀ ਦਾ ਖਰਚਾ ਚੁੱਕੋ। ਕੋਈ ਨਹੀਂ ਚੱਕ ਸਕਦਾ। ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ।
ਕਿੱਡੀ ਦੋਗਲੀ, ਮੈਂ ਕਹਿੰਦਾ ਵੀ ਕਿੱਦਾਂ ਦੀ ਸੋਚ ਹੋ ਗਈ ਆਪਣੀ, ਕਿਹੋ ਜਿਹੀ ਵਿਚਾਰ ਆ ਵੀ ਘਰ ਚੱਲਣ ਦਿਆ।
ਹੂੰ
ਵੇਖੋ ਵੀ ਚੱਲਣ ਕਿੱਦਾਂ ਦਿਆ, ਬਾਬੇ ਨਾਨਕ ਨੇ ਆਪਾਂ ਨੂੰ ਹੱਥ ਦਿੱਤੇ ਆ, ਆਪਾਂ ਕਿਰਤ ਕਰ ਸਕਦੇ ਆ, ਆਪਾਂ ਨੂੰ ਦਿਮਾਗ ਦਿੱਤਾ, ਪੜ੍ਹਾਈ ਕਰੋ, ਕੋਈ ਨੌਕਰੀ ਕਰੋ, ਕੋਈ ਜੌਬ ਕਰੋ।
ਹੂੰ
ਕਿੰਨੀਆਂ ਧੀਆਂ ਭੈਣਾਂ ਆ ਲੋਕ ਇੱਥੇ ਕੰਮ ਕਰਦੀਆਂ, ਕਿਰਤ ਕਰਦੀਆਂ।
ਹੂੰ ਹੂੰ
ਕੋਈ ਵੇਖੋ ਵੀ ਹੁਣ ਮੈਂ ਕਹਿੰਦਾ ਵੀ ਇਹਨਾਂ ਨੇ ਨਾ ਆਪਣਾ ਫਾਸਟ ਫੂਡ ਵਾਲਾ ਕੰਮ ਚੱਲਣ ਦਿਆ, ਰੇਹੜੀਆਂ ਲਾਉਣ ਦੇ ਆ ਜਾਂ ਕੁਝ ਕਰਨ ਦੇ, ਬਹੁਤ ਵਧੀਆ ਭੈਣਾਂ ਵੀ ਕਈ ਕੰਮ ਕਰਨ ਦੀਆਂ, ਬਹੁਤ ਉਹਨਾਂ ਤਰੱਕੀ ਕੀਤੀ ਹੈ।
ਬਿਲਕੁਲ ਬਿਲਕੁਲ ਕਰ
ਵੀ ਉਹਨਾਂ ਨੂੰ ਕੀ ਲੋੜ ਸੀ ਫਿਰ ਉੱਥੇ ਧੁੱਪੇ ਸਾਰਾ ਦਿਨ ਵੀ ਆਪਣਾ ਦੁਪਹਿਰੇ ਖਲੋਤੀਆਂ ਰਹਿਣ ਤੇ ਉਹ ਆਪਣਾ ਰੋਟੀ ਪਾਣੀ ਜਾਂ ਕੁਛ ਵੀ ਜਿਹੜਾ ਲੋਕਾਂ ਨੂੰ ਖਾਣਾ ਬਣਾ ਕੇ ਤੇ ਦੇਣ, ਉਹ ਇਸ ਕੰਮ 'ਚ ਪੈ ਜਾਣ ਫਿਰ ਤੇ ਸਾਰੀਆਂ।
ਹੂੰ ਹੂੰ
ਤੇ ਘਰ ਚਲਾਉਣ ਦਾ ਕੋਈ ਤਰੀਕਾ ਹੁੰਦਾ ਇਹ ਥੋੜ੍ਹਾ ਵੀ ਆਪਾਂ ਘਰ ਲੱਚਰਤਾ ਫੈਲਾ ਕੇ ਚਲਾਉਣਾ ਵਾ, ਘਰ ਆਪਾਂ ਇੱਦਾਂ ਚਲਾਉਣਾ ਵਾ।
ਹੂੰ ਹੂੰ
ਇਹ ਵੇਖੋ, ਇਹ ਤੇ ਸਟੇ ਸਟੇਟ ਦੀ ਇੱਕ ਚਾਲ ਆ ਨਾ ਵੀ ਉਹ ਜਿਹੜੀ ਕੰਚਨ ਕੁਮਾਰੀ ਸੀ, ਉਹਨੂੰ ਪਹਿਲਾਂ ਤੇ ਕਮਲ ਕੌਰ ਬਣਾਇਆ।
ਹੂੰ ਹੂੰ ਹਾਂ
ਮੈਂ ਤੇ ਜਦੋਂ ਇਹ ਚੀਜ਼ ਨੂੰ ਵੇਹਣਾ ਵਾ ਤੇ ਮੈਨੂੰ ਹੈਰਾਨੀ ਹੁੰਦੀ ਆ ਵੀ ਉਹ ਕਮਲ ਕੌਰ ਹੀ ਕਿਉਂ ਬਣੀ, ਵੀ ਜੇ ਉਹ ਕੰਚਨ ਕੁਮਾਰੀ ਆ, ਉਹਨੇ ਕੰਚਨ ਕੁਮਾਰੀ ਬਣ ਕੇ ਕਿਉਂ ਨਹੀਂ ਵੀਡੀਓ ਪਾਈਆਂ?
ਹੂੰ ਹਾਂ
ਵੀ ਉਹ ਕਮਲ ਕੌਰ ਬਣੀ, ਵੀ ਇਹ ਮੈਨੂੰ ਲੱਗਦਾ ਨਹੀਂ ਵੀ ਇਹ ਜਿੱਦਾਂ ਆਪਾਂ ਨੂੰ ਸਿੱਧਾ ਜਿੱਡਾ ਸਿੱਧਾ ਵੇਖਦਾ ਵਾ ਓਡਾ ਹੀ ਸਿੱਧੀ ਚੀਜ਼ ਹੈਗੀ ਹੈ। ਤੇ ਜਿਵੇਂ ਵੀ ਬਹੁਤ ਵਲ ਵਾਲਵਿੰਗ ਵਾਲਾ ਕੰਮ ਆ ਵੀ ਜਿੱਦਾਂ ਇੱਕ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਵਾ, ਸਿੱਖਾਂ ਨੂੰ ਬਦਨਾਮ ਕਰਨ ਲਈ, ਵੀ ਸਿੱਖ ਧੀਆਂ ਭੈਣਾਂ ਇੱਦਾਂ ਦੀਆਂ, ਸਿੱਖ ਬੀਬੀਆਂ ਜਿਨ੍ਹਾਂ ਦੇ ਨਾਮ ਪਿੱਛੇ ਕੌਰ ਲੱਗਦਾ ਉਹ ਇੱਦਾਂ ਦੀਆਂ, ਉਹਨਾਂ ਦੇ ਕਿਰਦਾਰ ਇੱਦਾਂ ਦੇ।
ਹੂੰ ਹੂੰ
ਇਹ ਸਾਡੇ ਕਿਰਦਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ।
ਇਹ ਵੀ ਤਾਂ ਹੋ ਸਕਦਾ ਨਾ ਵੀ ਇਹ ਮਾਤਰ ਇੱਕ ਤੁਹਾਡੀ ਸੋਚ ਹੋਵੇ।
ਨਹੀਂ ਸੋਚ ਤੁਸੀਂ ਆਪ ਬੰਦਾ ਸਿੱਧਾ ਸੋਚੇ ਆਪਣੇ ਦਿਮਾਗ ਨਾਲ, ਨਾਰਮਲ ਬੰਦਾ ਸੋਚੇ ਵੀ ਉਹ ਕੰਚਨ ਕੁਮਾਰੀ ਦੇ ਨਾਮ ਹੇਠ ਵੀ ਵੀਡੀਓ ਪਾ ਸਕਦੀ, ਉਹਨੇ ਕਮਲ ਕੌਰ ਹੀ ਕਿਉਂ ਲਾਇਆ?
ਹੂੰ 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 ਮਤਲਬ ਇੱਕ ਸੰਜੋਗ ਵੀ ਹੋ ਸਕਦਾ, ਮੈਂ ਇਹ ਗੱਲ ਕਹਿ ਰਿਹਾ।
ਵੀ ਇਹ ਤੇ ਸਿੱਖਾਂ ਉਹ ਹੋ ਸਕਦਾ, ਮੈਂ ਮੰਨਦਾ ਵਾਂ, ਪਰ ਮੈਂ ਟਾਰਗੇਟ ਕਰਦਾ, ਮੈਂ ਇੰਡੀਅਨ ਸਟੇਟ ਨੂੰ ਟਾਰਗੇਟ ਕਰਦਾ ਵਾਂ ਵੀ ਉਹ ਸਿੱਖਾਂ ਦੇ ਕਿਰਦਾਰ ਨੂੰ ਢਾਹ ਲਾਉਣਾ ਚਾਹੁੰਦੀ ਆ ਕਮਲ ਕੌਰ ਵਰਗੀਆਂ ਲਿਆ ਕੇ।
ਹੂੰ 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 ਹੂੰ
ਤੇ ਸਿੱਖ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦੇ। ਸਿੱਖਾਂ ਦੇ ਕਿਰਦਾਰ ਨੂੰ ਢਾਹ ਲਾਉਣ ਦਾ ਯਤਨ ਕੀਤਾ ਪਹਿਲਾਂ ਵੀ ਬੜਿਆਂ ਨੇ।
ਹੂੰ
ਸਾਡੇ ਦਰਬਾਰ ਸਾਹਿਬ ਉੱਥੇ ਉਹਨਾਂ ਨੇ ਮੁਜਰਾ ਲਾਇਆ, ਉੱਥੇ ਵੀ ਸਿੱਖਾਂ ਦੇ ਅਸਥਾਨ ਨੂੰ ਉੱਦਾਂ ਦਾ ਬਣਾਉਣ ਦਾ ਉਹਨਾਂ ਨੇ ਯਤਨ ਕੀਤਾ, ਪਰ ਸਿੱਖਾਂ ਨੇ ਵੇਖੋ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਉਹਨਾਂ ਨੇ ਰਗੜਤਾ।
ਹੂੰ
ਚਮਕੀਲੇ ਵਰਗੇ ਆਏ, ਚਮਕੀਲੇ ਵਰਗਿਆਂ ਨੇ ਸਿੱਖਾਂ ਦੇ ਕਿਰਦਾਰ ਨੂੰ, ਪੰਜਾਬ ਦੇ ਲੋਕਾਂ ਦੇ ਕਿਰਦਾਰ ਨੂੰ ਢਾਹ ਲਾਉਣ ਦਾ ਯਤਨ ਕੀਤਾ।
ਹੂੰ ਹੂੰ
ਉਹਨਾਂ ਨੇ ਆਪਣਾ ਗਲਤ ਜਿਹੜੇ ਇੱਕ ਬੜੇ ਪਵਿੱਤਰ ਰਿਸ਼ਤੇ ਦਿਓਰ ਭਰਜਾਈ ਦਾ ਲਾ ਲਓ, ਇੱਦਾਂ ਦੇ ਰਿਸ਼ਤਿਆਂ ਨੂੰ, ਜਿਹੜਾ ਭੈਣ ਦੀ ਨਨਾਣ ਦੇ ਰਿਸ਼ਤੇ ਨੂੰ, ਇਹਨਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਦਾ ਯਤਨ ਕੀਤਾ।
ਹੂੰ ਜੀ ਜੀ ਇਹ ਤੇ ਸਵਾਲ ਲੈ ਲਓ, ਚਮਕੀਲੇ ਦਾ ਤੁਸੀਂ ਜ਼ਿਕਰ ਕੀਤਾ, ਜਦੋਂ ਚਮਕੀਲਾ ਮਾਰਿਆ ਗਿਆ, ਕੀ ਤੁਹਾਨੂੰ ਲੱਗਦਾ ਵੀ ਚਮਕੀਲੇ ਦੇ ਮਰਨ ਤੋਂ ਬਾਅਦ ਗੰਦ ਮੁੱਕ ਗਿਆ ਸੀ?
ਹਾਂਜੀ, ਦੇਖੋ ਚਮਕੀਲੇ ਦੇ ਮਰਨ ਤੋਂ ਬਾਅਦ ਇੱਕ ਕਲਾਕਾਰ ਜਿਹੜੇ ਸੀ ਨਾ, ਸਿੰਗਰ ਜਿੰਨੇ ਵੀ, ਉਹ ਸਿੰਘਾਂ ਦੇ ਕੋਲ ਪਹੁੰਚੇ ਵੀ ਅਸੀਂ ਪਹਿਲਾਂ ਤੁਹਾਨੂੰ ਗਾਣਾ ਵਿਖਾ ਲਿਆ ਕਰਾਂਗੇ ਵੀ ਤੁਸੀਂ ਆਪਣਾ ਸੈਂਸਰ ਬੋਰਡ ਐਲਾਨ ਕਰ ਦਿਓ।
ਅੱਛਾ। ਹੂੰ
ਉਹ ਚਲੋ ਵੀ ਹਨਾ ਵੀ ਇੱਕ ਹੁਣ ਵੇਖੋ ਅੱਜ ਆ, ਹੁਣ ਕਮਲ ਕੌਰ ਮਾਰੀ ਗਈ, ਇਹਦਾ ਮਤਲਬ ਇਹ ਨਹੀਂ ਵੀ ਗੰਦ ਦਾ ਸਫਾਇਆ ਹੋ ਗਿਆ।
ਹੂੰ
ਕਿਸੇ ਹੱਦ ਤੱਕ ਠੱਲ ਪਈ, ਕਿੰਨੀਆਂ ਮਾਫੀਆਂ ਆ ਗਈਆਂ।
ਹੂੰ
ਉਦੋਂ ਵੀ ਇਹ ਕੁਝ ਹੋਇਆ ਸੀ ਵੀ ਇੱਕ ਵਾਰੀ ਡਰ ਦਾ ਮਾਹੌਲ ਬਣ ਗਿਆ ਵੀ ਨਹੀਂ, ਲੋਕਾਂ ਨੂੰ ਪਤਾ ਲੱਗ ਗਿਆ ਵੀ ਚਮਕੀਲਾ ਕੰਮ ਗਲਤ ਕਰਦਾ ਹੈ ਤੇ ਗਲਤ ਦਾ ਗਲਤ ਨਤੀਜਾ ਹੈ।
ਹੂੰ ਹੂੰ
ਹੁਣ ਵੀ ਪਤਾ ਲੱਗ ਗਿਆ ਵੀ ਕਮਲ ਕੌਰ ਮਾੜਾ ਕੰਮ ਕਰਦੀ, ਮਾੜੇ ਦਾ ਮਾੜਾ ਨਤੀਜਾ, ਭਾਵੇਂ ਉਹਦੇ ਪਿੱਛੇ ਇੰਡੀਅਨ ਸਟੇਟ ਕਿਉਂ ਨਾ ਹੋਵੇ, ਭਾਵੇਂ ਕੋਈ ਵੀ ਏਜੰਸੀਆਂ ਹੋਣ, ਕੁਝ ਵੀ ਹੋਣ ਜਿਹੜੀਆਂ, ਭਾਵੇਂ ਸਿੱਖਾਂ ਦੇ ਦੁਸ਼ਮਣ ਹੋਣ, ਪੰਜਾਬ ਦੇ ਦੁਸ਼ਮਣ ਹੋਣ, ਪੰਥ ਵਿਰੋਧੀ ਤਾਕਤਾਂ ਕਿਉਂ ਨਾ ਹੋਣ, ਵੀ ਜਿਨ੍ਹਾਂ ਨੇ ਉਹ ਕੌਰ ਨਾਂ ਦਿੱਤਾ ਉਹਨੂੰ, ਕਮਲ ਕੌਰ ਬਣਾਇਆ ਉਹਨੂੰ, ਵੀ ਕੁਝ ਵੀ ਹੋ ਸਕਦਾ ਪਿੱਛੇ, ਹੋ ਸਕਦਾ ਉਹਦੀ ਆਪਣੀ ਮੈਂਟੈਲਿਟੀ ਹੋਵੇ, ਉਹਨੇ ਆਪ ਹੀ ਹੋਵੇ ਉਹ।
ਹੂੰ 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 ਜੀ ਜੀ। ਅੰਮ੍ਰਿਤਸਰ ਵਾਲੀ ਕੁੜੀ ਲਿੱਤਰਾ ਦਾ ਆਇਆ ਬਿਆਨ, ਉਹ ਕਹਿ ਰਹੀ ਵੀ ਅਹ, ਸਮਝਾਇਆ ਜਾ ਸਕਦਾ ਹੈ ਉਹਨੂੰ, ਅਹ, ਮਾਰਨਾ ਕੋਈ ਜਾਇਜ਼ ਥੋੜੀ।
ਅੰਮ੍ਰਿਤਸਰ ਵਾਲੀ ਕਿਹੜੀ?
ਅੰਮ੍ਰਿਤਸਰ ਵਾਲੀ ਜਿਹੜੀ ਕੁੜੀ ਉਹ ਅ, ਅ, ਪਾਉਂਦੀ ਆ, ਉਹ ਵੀ ਇਸ ਤਰ੍ਹਾਂ ਦੀ ਵੀਡੀਓ, ਉਹਦੇ ਨਾਲ ਵੀ ਅ, ਅੰਮ੍ਰਿਤਪਾਲ ਦੀ ਗੱਲਬਾਤ ਹੋਈ ਹੈ ਜਿਨ੍ਹਾਂ ਨੇ ਮਾਫੀ ਮੰਗਾਈ ਸੀ ਫਰੀਦਕੋਟ ਜਾ ਕੇ, ਜਿਹਨੇ ਮਾਫੀ ਮੰਗੀ।
ਅੱਛਾ, ਨਹੀਂ ਵੇਖੋ, ਸਮਝਾਇਆ ਜਾ ਸਕਦਾ ਸੀ ਤੇ ਉਹਨੂੰ ਸਮਝਾਇਆ ਉਹਦੇ ਨਾਲ, ਉਹਦੇ ਤੇ ਮੈਂ ਪਹਿਲਾਂ ਵੀ ਵੇਖੀ ਉਹਦੇ ਨਾਲ ਗੱਲਬਾਤ ਹੋਈ ਆ, ਪਰ ਉਹ ਨਹੀਂ ਸਮਝੀ।
ਹੂੰ ਹਾਂ ਹੂੰ
ਸਮਝਾਇਆ ਆਪਾਂ ਗੱਲਬਾਤ ਰਾਹੀਂ ਸਮਝਾਇਆ ਵਾ ਇਹ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਵੀ ਕਿਹਾ ਵਾ ਵੀ ਸਮਝਾਇਆ।
ਹੂੰ
ਦੂਜਾ ਮੈਂ ਤੇ ਇਹ ਨਹੀਂ ਕਹਿੰਦਾ ਵੀ, ਮੈਂ ਤੇ ਕਹਿੰਦਾ ਵਾ ਵੀ ਠੀਕ ਆ, ਉਹਨੂੰ ਮਾਰਨਾ ਨਹੀਂ ਚਾਹੀਦਾ, ਪਰ ਮੈਂ ਕਹਿੰਦਾ ਵੀ ਆਪਣਾ ਜਿਹੜਾ ਪ੍ਰਸ਼ਾਸਨ ਆ ਜਾਂ ਜਿਹੜੇ ਕੋਈ ਆਪਣਾ ਇਹਨਾਂ ਦੇ ਸਮਾਜ ਪ੍ਰਤੀ ਕੋਈ ਫਰਜ਼ ਹੈਗਾ ਸਰਕਾਰਾਂ ਦਾ ਵੀ ਸਮਾਜ ਦੇ ਵਿੱਚ ਕੀ ਪਰੋਸਿਆ ਜਾ ਰਿਹਾ ਵਾ, ਕੋਈ ਨਾ ਕੋਈ ਫਰਜ਼ ਤੇ ਚਾਹੀਦਾ ਨਾ ਵੀ ਇੱਥੇ ਮਾੜਾ ਜਿਹਾ ਕੋਈ ਬੰਦੀ ਸਿੰਘਾਂ ਦੀ ਗੱਲ ਕਰਦੇ, ਕੋਈ ਭਾਈ ਅੰਮ੍ਰਿਤਪਾਲ ਦਾ ਨਾਂ ਲੈ ਦੇ, ਕੋਈ ਗੱਲ ਕਰੇ ਵੀ ਸਾਡੇ ਸਿੰਘਾਂ ਨੂੰ ਨਜਾਇਜ਼ ਜੇਲ੍ਹ 'ਚ ਸੁੱਟਿਆ ਵਾ, ਕੋਈ ਫੋਟੋ ਪਾ ਦੇ ਭਾਈ ਅੰਮ੍ਰਿਤਪਾਲ ਦੀ, ਕੋਈ ਬੰਦੀ ਸਿੰਘਾਂ ਦੀ ਭਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਪਾ ਦੇ, ਇਹਨਾਂ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਬਹੁਤ ਐਕਟਿਵ ਹੈ ਇਹ, ਉਸੇ ਵੇਲੇ ਚੁੱਕ ਕੇ ਜੇਲ੍ਹ 'ਚ ਸੁੱਟ ਦਿੰਦੇ ਆ, ਇਹ ਇਨਕੁਆਇਰੀ ਬਿਠਾ ਦਿੰਦੇ ਬੰਦੇ ਤੇ, ਬੰਦੇ ਨੂੰ ਬੁਲਾਇਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ।
ਹੂੰ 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 ਜੀ। ਹੂੰ
ਕੀ ਗੱਲ ਇਹਨਾਂ ਦੀ ਪੁੱਛਗਿੱਛ ਨਹੀਂ ਹੁੰਦੀ ਵੀ ਤੁਸੀਂ ਸਮਾਜ ਨੂੰ ਕੀ ਸੇਧ ਦੇ ਰਹੇ ਜੇ, ਤੁਸੀਂ ਸਮਾਜ ਨੂੰ ਕੀ ਪਰੋਸ ਰਹੇ ਜੇ?
ਹੂੰ ਹੂੰ ਹੂੰ
ਮੈਂ ਤਾਂ ਕਹਿੰਦਾ ਵੀ ਇਹ ਪ੍ਰਸ਼ਾਸਨ ਦੀ ਫੇਲ ਗਈ ਆ, ਇਹ ਸਰਕਾਰਾਂ ਦੀ ਫੇਲ ਗਈ ਆ ਵੀ ਉਹ ਦੂਜਾ ਬੰਦਾ ਜੇ ਕੋਈ ਆਪਣੇ ਪੰਥ ਦੀ ਗੱਲ ਕਰਦਾ, ਤੁਸੀਂ ਇੱਥੇ ਮੈਂ ਹੁਣ ਸਿੱਧਾ ਸਪਸ਼ਟ ਗੱਲ ਕਰਾਂ, ਤੁਸੀਂ ਖਾਲਿਸਤਾਨ ਦੀ ਗੱਲ ਕਰ ਲਓ, ਖਾਲਿਸਤਾਨ ਵੇਖੋ ਵੀ ਮੰਗ ਕਿੱਥੋਂ ਉੱਠੀ, ਸਿੱਖਾਂ ਨਾਲ ਧੱਕਾ ਹੁੰਦਾ, ਨਜਾਇਜ਼ ਪੰਜਾਬ ਨਾਲ ਧੱਕੇਸ਼ਾਹੀ ਹੁੰਦੀ ਆ, ਸਾਡੇ ਬੰਦੀ ਸਿੰਘ ਨਹੀਂ ਛੱਡ ਰਹੇ।
ਹੂੰ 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 ਹੂੰ
ਹੁਣ ਉਸ ਚੀਜ਼ ਦੇ ਵਿੱਚੋਂ ਜੇ ਕੋਈ ਆਪਣੇ ਵੱਖਰੇ ਦੇਸ਼ ਦੀ ਜਾਂ ਵੱਖਰੇ ਵੱਧ ਹੱਕਾਂ ਦੀ ਗੱਲ ਕਰਦਾ ਵਾ, ਰਾਜ ਭਾਗ ਦੀ ਗੱਲ ਕਰਦਾ ਵਾ ਜਿਹੜਾ ਸਿੱਖਾਂ ਨੇ ਮਾਣਿਆ, ਉਹ ਤੁਸੀਂ ਉਸੇ ਵੇਲੇ ਬੁਲਾ ਲੈਂਦੇ ਜੇ, ਇਨਕੁਆਰੀ ਬਿਠਾ ਦਿੰਦੇ ਜੇ, ਉੱਤੇ ਤੁਸੀਂ ਯੂ ਏ ਪੀ ਏ ਲਾ ਦਿੰਦੇ ਜੇ, ਉੱਤੇ ਤੁਸੀਂ ਐਨ ਐਸ ਏ ਲਾ ਦਿੰਦੇ ਜੇ।
ਹੂੰ ਹੂੰ ਹੂੰ
ਜਿਹੜੇ ਬੰਦੇ ਆ ਸਮਾ ਸਮਾਜ ਨੂੰ ਗਲਤ ਪਰੋਸ ਰਹੇ, ਇਹ ਨਹੀਂ ਤੁਹਾਨੂੰ ਦੀਦੇ। ਇਹਦੇ ਵਾਰੀ ਤੁਹਾਡੀ ਐਕਟੀਵਿਟੀ ਕਿੱਥੇ ਹੈ?
ਹੂੰ ਹੂੰ
ਇਹਦੇ ਵਾਰੀ ਏਜੰਸੀਆਂ ਸੁੱਤੀਆਂ, ਇਹਦੇ ਵਾਰੀ ਸਟੇਟ ਸੁੱਤੀ ਹੈ।
ਹੂੰ
ਵੀ ਮੇਰਾ ਫਰਜ਼ ਹੈ ਵੀ ਪਹਿਲਾਂ ਵੇਖੋ, ਮੇਰੇ ਕਹਿਣ ਦਾ ਮਤਲਬ ਆ ਵੀ ਸਟੇਟ ਨੂੰ ਚਾਹੀਦਾ ਹੈ, ਜੇ ਕਹਿੰਦੇ ਨਾ ਵੀ ਸਮਝਾ ਲੈਣਾ ਚਾਹੀਦਾ, ਮੈਂ ਕਹਿੰਦਾ ਵੀ ਸਟੇਟ ਨੂੰ ਸਮਝਾਉਣਾ ਚਾਹੀਦਾ, ਜਿੱਦਾਂ ਉਹ ਸਮਝਾਉਂਦੇ ਆ।
ਹੂੰ ਹੂੰ ਹਾਂ
ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਉਹਨੂੰ ਸੱਦ ਕੇ ਵੀ ਨਹੀਂ, ਵੀ ਜੇ ਕੋਈ ਆਪਣੇ ਦੇਸ਼ ਦੀ ਆਪਣੇ ਹੱਕਾਂ ਦੀ ਗੱਲ ਕਰਦਾ ਉਹਨੂੰ ਕਹਿੰਦੇ ਵੀ ਆਪਣੇ ਹੱਕਾਂ ਦੀ ਆਵਾਜ਼ ਨਹੀਂ ਚੁੱਕਣੀ।
ਹਾਂ
ਉਹ ਕਹਿਣ ਨਾ ਵੀ ਆਹ ਸਮਾਜ 'ਚ ਆਹ ਚੀਜ਼ ਨਹੀਂ ਪਰੋਸਣੀ।
ਹੂੰ
ਆਹ ਸਾਡੀਆਂ ਆਈਡੀਆਂ ਪਤਾ ਨਹੀਂ ਕਿੰਨੀ ਵਾਰੀ ਚੈੱਕ ਕੀਤੀਆਂ, ਕਿਹੜੀ ਕਿਹੜੀ ਏਜੰਸੀ ਉਹਨੇ ਆ ਸੋਸ਼ਲ ਮੀਡੀਆ ਫੇਸਬੁੱਕ, ਇੱਥੋਂ ਤੱਕ ਵੀ ਜਦੋਂ ਅਸੀਂ ਸਿੱਖਾਂ ਦੀ ਗੱਲ ਕਰਦੇ ਤੇ ਆਦੀ ਬੈਨ ਤੱਕ ਕਰ ਦਿੰਦੇ ਆ।
ਹੂੰ ਹੂੰ
ਡੇਢ ਡੇਢ ਲੱਖ ਫੋਲੋਵਰ ਵਾਲੀਆਂ ਆਈਡੀਆਂ ਜਿਹੜੇ ਖੁਦ ਮੇਰੇ ਪੇਜ ਬੈਨ ਹੋਏ, ਇਹਨਾਂ ਦੇ ਬੈਨ ਨਹੀਂ ਹੁੰਦੇ, ਉਹ ਚਾਰ ਲੱਖ ਮੈਨੂੰ ਲੱਗਦਾ ਤਿੰਨ ਲੱਖ ਅੱਸੀ ਹਜ਼ਾਰ ਫੋਲੋਵਰ ਇੰਨੇ ਕੁ ਕੁਝ ਸੀ।
ਹੂੰ ਹੂੰ
ਤੇ ਆਹ ਹੁਣ ਕੱਢ ਕੇ ਵੇਖਿਓ ਤੁਸੀਂ ਆਪਣੇ, ਮੈਂ ਨਾ ਲੋਕਾਂ ਦਾ ਵੀ ਆਵਾ ਉੱਤਿਆ ਸਭ ਤੋਂ ਵੱਡਾ ਗੁਨਾਹ ਲੋਕਾਂ ਦਾ।
ਹੂੰ
ਉਹ ਕੱਲ ਦੀ ਮਰੀ ਆ ਤੇ ਉੱਥੇ ਉਹਦੇ ਮਰੀ ਤੇ ਵੇਖ ਲਓ ਵੀ ਕਿਰਦਾਰ ਕੀ ਆ, ਵੀ ਆਪਣੀ ਸੋਸ਼ਲ ਰੀਅਲ ਲਾਈਫ ਤੇ ਰੀਅਲ ਲਾਈਫ ਜਿਹਨੂੰ ਕਹਿੰਦੇ ਆ, ਵੀ ਉੱਥੇ ਤੇ ਤਿੰਨ ਲੱਖ ਤੋਂ ਵੀ ਵੱਧ, ਚਾਰ ਲੱਖ ਤੋਂ ਵੱਧ ਫੋਲੋਵਰ ਹੋ ਗਏ।
ਹੂੰ। ਹਾਂ। ਹੂੰ।
ਜਦੋਂ ਮਰੀ ਤੋਂ ਬਾਅਦ ਚ ਵੀ ਲੋਕਾਂ ਨੇ ਉਹਨੂੰ ਫੋਲੋ ਕੀਤਾ ਤੇ ਉੱਥੇ ਕੋਈ ਨਹੀਂ ਵੜਿਆ ਜਿੱਥੇ ਉਹਦਾ ਸੰਸਕਾਰ ਹੋਇਆ, ਉੱਥੇ ਦੋ ਬੰਦੇ ਨਹੀਂ ਹੈਗੇ।
ਹੂੰ। ਹਾਂ। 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 ਹੂੰ।
ਵੀ ਇਹ ਵੇਖੋ ਵੀ ਇਹ ਇਹ ਲੋਕਾਂ ਨੂੰ ਜਿਹੜੀਆਂ ਕੁੜੀਆਂ ਜਿਹੜੀ ਅੱਜ ਕਹਿੰਦੀ ਵੀ ਸਮਝਾ ਲੈਣਾ ਚਾਹੀਦਾ ਜਾਂ ਜੋ ਵੀ ਹੈ, ਮੈਂ ਨਹੀਂ ਸੁਣਿਆ, ਉਹਨਾਂ ਨੂੰ ਵੇਖਣਾ ਚਾਹੀਦਾ ਜਿਹੜੀਆਂ ਇਹ ਵੀਡੀਓ ਪਾਉਂਦੀਆਂ ਵਾ ਵੀ ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ।
ਹੂੰ। ਹੂੰ।
ਇਹ ਵੇਖੋ, ਇਹ ਲੋਕ ਉਹ ਆਂਦੇ ਹੁੰਦੇ ਨਾ ਅੱਗ ਲਾ ਕੇ ਕੁੱਤਾ ਕੰਧ ਤੇ, ਇਹ ਜਿਹੜੇ ਤੁਹਾਨੂੰ ਫੋਲੋ ਕਰਦੇ ਆ ਇਹ ਚਵਲ ਕਿਸਮ ਦੇ ਉਦਾਂ ਦੇ ਲੋਕ ਆ।
ਹੂੰ।